ਇਹ ਹੈ ਜੀ ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ, ਸ਼ਾਮ ਨੂੰ 4:30 ਵਜੇ ਤੋਂ ਬਾਅਦ ਵਿਕੀ। ਵੀਰੇ, ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸੀ?
ਸ਼ਾਮੀ 6:30 ਵਜੇ ਲਈ।
4:30 ਵਜੇ, 5:30 ਔਰ 6 ਦੇ ਵਿੱਚ ਵਿੱਚ ਜੀ।
5:30 ਔਰ 6 ਵਜੇ ਦੇ ਵਿੱਚ। ਇਹ ਲੋਕ ਕਈ ਕਹਿੰਦੇ ਆ ਨਾ ਕਿ ਭਾਜੀ ਅੱਜ ਅਖੀਰਲਾ ਦਿਨ ਹੈ ਜਾਂ 2 ਦਿਨ ਰਹਿ ਗਏ, ਇਹਦੇ 'ਚ ਕਿੱਥੋਂ ਨਿਕਲਣੀ ਹੈ? ਇਹ ਲਾਈਵ ਐਗਜ਼ਾਮਪਲ ਹੈ ਜੀ, ਅੱਜ ਹੀ ਲੈ ਕੇ ਗਏ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ।
ਅੱਗੇ ਲਿਆ ਭਾਈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਿੰਦਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਜੀ?
ਮੈਂ ਹੁਸ਼ਿਆਰਪੁਰ ਤੋਂ ਜੀ।
ਹੁਸ਼ਿਆਰਪੁਰ ਤੋਂ। ਕੀ ਕੰਮ ਕਰਦੇ ਹੋ ਜੀ?
ਹਾਂਜੀ।
ਕੀ ਕੰਮ ਕਰਦੇ?
ਮੈਂ ਆਪਣੇ ਫਾਦਰ ਦੇ ਨਾਲ ਬਿਜ਼ਨਸ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ
ਤੁਸੀਂ ਲੁਧਿਆਣੇ ਆ ਕੇ ਟਿਕਟ ਪਾਈ ਅੱਜ, ਕਹਿੰਦਾ ਗਾਂਧੀ ਬਰਾਦਰ ਤੋਂ।
ਐਕਚੁਅਲੀ ਮੇਰੇ ਇਨ-ਲਾਜ਼ ਹੈ ਜੀ ਇੱਥੇ, ਤੇ ਅੱਜ ਮੈਂ ਉਹਨਾਂ ਕੋਲ ਕੋਈ ਜ਼ਰੂਰੀ ਕੰਮ ਆਇਆ ਸੀਗਾ। ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀਗੇ। ਮੇਰਾ ਬੇਟਾ ਕਹਿੰਦਾ ਪਾਪਾ, ਮੈਂ ਕੁਦਰਤੀ ਮੇਰੇ ਸਿਸਟਰ ਇਨ ਲਾਅ ਨਾਲ ਸੀਗੇ, ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ? ਮੈਂ ਕਿਹਾ ਹਾਂ, ਮੈਂ ਸੁਣਿਆ ਤਾਂ ਬਹੁਤ ਹੈ ਯਾਰ, ਤੇ ਕਿੱਦਾਂ ਕਰੀਏ? ਮੈਨੂੰ ਕਹਿੰਦੀ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਵਾਰੀ। ਮੇਰਾ ਬੇਟਾ ਮਗਰ ਪੈ ਗਿਆ, ਮੈਨੂੰ ਕਹਿੰਦਾ ਹੁਣੇ ਜ਼ਰੂਰ ਲੈਣਾ ਪਾਪਾ ਆਪਾਂ। ਤੇ ਆਹ ਅੰਕਲ ਬੈਠੇ ਸੀ, ਉਹਨਾਂ ਨੇ ਹੈਂਕੀ ਬੰਨ੍ਹਿਆ। ਮੈਂ ਕਿਹਾ ਅੰਕਲ ਕਿਹੜੀਆਂ ਟਿਕਟਸ ਹੈਗੀਆਂ ਜੀ? ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ। ਤੇ ਮੈਂ ਬੇਟੇ ਨੂੰ ਪੁੱਛਿਆ, ਮੈਂ ਕਿਹਾ ਕਿਹੜੀਆਂ ਲੈਣੀਆਂ? ਕਹਿੰਦਾ ਪਾਪਾ ਸਾਰੀਆਂ ਲੈਣੀਆਂ। ਮੈਂ ਕਿਹਾ ਚੱਲ ਲੈ ਲਾ, ਕੋਈ ਗੱਲ ਨਹੀਂ। ਤੇ ਐਂਡ ਉਹਦੇ ਚੋਂ ਆ 1 ਕਰੋੜ ਦਾ ਪ੍ਰਾਈਜ਼ ਹੈ ਜੀ।
ਤੁਸੀਂ ਪਹਿਲੀ ਵਾਰ ਪਾਈ ਟਿਕਟ?
ਫਸਟ ਟਾਈਮ ਜੀ ਲਾਈਫ 'ਚ।
ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਮੇਸ਼ਾ ਬਿਗਨਰਸ ਲੱਕ ਹੁੰਦਾ ਨਾ, ਜਿਹੜਾ ਸ਼ੁਰੂਆਤੀ ਲੱਕ ਜਿਹਨੂੰ ਕਹਿੰਦੇ ਆ, ਉਹ ਬਹੁਤ ਕੰਮ ਕਰਦਾ। ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ, ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ। ਤੇ ਇੱਕ ਚੀਜ਼ ਹੋਰ ਕਹੂੰਗਾ, ਸੌਰੀ ਵੀਰੇ, ਇੱਕ ਚੀਜ਼ ਹੋਰ ਕਹੂੰਗਾ, ਜਿਹੜੇ ਆਪਾਂ ਕਰਦੇ ਆ ਨਾ ਵਹਿਮ, ਆਹ ਵਾਲਾ ਨੰਬਰ ਦੇ ਦਿਓ ਤੇ ਉਹ ਵਾਲਾ ਨੰਬਰ ਦੇ ਦਿਓ, ਆਪਾਂ ਨੰਬਰ ਲੈ ਕੇ ਆਏ ਸੀ ਕੋਈ?
ਇਹਨਾਂ ਨੇ ਕੁਛ ਵੀ ਨਹੀਂ ਜੀ, ਇਹਨਾਂ ਕੋਲ ਲਾਸਟ 5 ਟਿਕਟਸ ਪਈਆਂ ਸੀ। ਮੈਂ ਇਹਨਾਂ ਨੂੰ ਕਿਹਾ ਮੈਂ ਇਹ ਤੋਂ ਇਲਾਵਾ ਕੁਛ ਹੈਗਾ ਜੀ ਤੁਹਾਡੇ ਕੋਲ? ਕਹਿੰਦੇ ਨਹੀਂ, ਫਿਨਿਸ਼ ਹੈ ਜੀ, ਇਹ ਲਾਸਟ ਹੀ ਹੈ। ਬੇਟੇ ਮੇਰੇ ਨੇ ਸਾਰੀਆਂ ਫੜ ਲਈਆਂ। ਮੈਂ ਕਿਹਾ ਅੰਕਲ ਜੀ ਹੋਰ ਹੈ ਨਹੀਂ? ਕਹਿੰਦੇ ਹੈ ਨਹੀਂ ਜੀ। ਈਵਨ ਕਿ ਮੇਰੇ ਤੋਂ ਬਾਅਦ 4-5 ਬੰਦੇ ਖੜੇ ਸੀਗੇ ਨਾਲ ਲੈਣ ਨੂੰ। ਮੈਂ ਕਿਹਾ ਅੰਕਲ ਦੇ ਦਿਓ ਜੀ ਇਹਨੂੰ ਸਾਰੀਆਂ, ਤੇ ਐਂਡ ਅਸੀਂ ਪੇਮੈਂਟ ਦੇ ਦਿੱਤੀ ਜੀ।
ਗਾਂਧੀ ਬ੍ਰਦਰ ਜੀ, ਬਹੁਤ ਖੁਸ਼ੀ ਹੈ। ਦੇਖੋ, ਕਰੋੜ ਦਾ ਇਨਾਮ ਆਇਆ, ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ। ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ, ਕਿਉਂਕਿ ਮਿਹਨਤ ਬਹੁਤ ਕੀਤੀ ਸੀ। ਮੈਂ ਪਹਿਲਾਂ ਵੀ ਕਿਹਾ, ਉਹਦਾ ਰਿਜ਼ਲਟ ਆਇਆ ਜੀ, ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲੱਖ ਰੁਪਏ ਦਾ ਇਨਾਮ ਆਇਆ। ਤੇ ਉਮੀਦ ਕਰਦੇ ਆ ਜਿਹੜੀ ਕੱਲ ਡਰਾਅ ਹੈ ਨਾ 200 ਰੁਪਏ ਵਾਲੀ ਦਾ, ਉਹਦੇ 'ਚ ਵੀ ਚੌਕਾ ਛੱਕਾ ਕੋਈ ਵਾਜੇਗੀ ਤਾਂ 1.5 ਕਰੋੜ ਦਾ ਇਨਾਮ ਆ ਜੇ, ਕੋਈ 10 ਲੱਖ ਦਾ ਆ ਜੇ, ਕੁਝ ਨਾ ਕੁਝ ਤਾਂ ਆਊਗਾ ਹੀ।